ਦੋਸਤੋ, ਪ੍ਰੋਗਰਾਮ Harjinder Gill Show, ਤਿੰਨ ਵੱਜ ਕੇ ਸੱਤ ਮਿੰਟ ਤੇ ਸਾਡਾ ਅਗਲਾ ਸੈਗਮੈਂਟ InsideStory, ਇਹਦੇ ਵਿੱਚ ਵੀ ਕਾਫੀ ਇੰਟਰਸਟਿੰਗ ਤੇ ਇੱਕ ਇੰਪੋਰਟੈਂਟ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਹੈ। ਸੋ ਸਰਦਾਰ ਗੁਰਮੁਖ ਸਿੰਘ ਬਾਰੀਆ ਹੋਰੀ ਵੀ ਸਾਡੇ ਨਾਲ ਜੁੜ ਚੁੱਕੇ ਆ। ਸੋ ਇਸ ਵਿਸ਼ੇਸ਼ ਗੱਲਬਾਤ ਨੂੰ ਅਸੀਂ ਅੱਜ ਜੋੜਨਾ ਹੈ, ਦੋ ਹਜ਼ਾਰ ਅਠਾਰਾਂ ਚ ਲੈ ਕੇ ਚੱਲਾਂਗੇ ਤੁਹਾਨੂੰ। ਬੇਸ਼ੱਕ ਛੇ ਸਾਲ ਪਹਿਲਾਂ ਦੀ ਗੱਲ ਕਰਨ ਲੱਗੇ ਹਾਂ InsideStory ਦੇ ਵਿੱਚ, ਪਰ ਉਹਦਾ ਅੱਜ ਕੀ ਸੰਬੰਧ ਹੈ ਔਰ ਅੱਜ ਇਹਦੀ ਗੱਲ ਕਰਨ ਦੀ ਕਿਉਂ ਲੋੜ ਪੈ ਗਈ ਹੈ ਜਾਂ ਕਿਉਂ ਕੀਤੀ ਜਾ ਰਹੀ ਜਾਂ ਇਹਦਾ ਕੀ ਅਸਰ ਹੋਏਗਾ ਜਾਂ ਚੰਗਾ ਮਾੜਾ ਕੀ ਪ੍ਰਭਾਵ ਪੈ ਸਕਦਾ, ਇਹ ਜਾਣਨ ਦੇ ਲਈ ਤੁਸੀਂ ਸਾਡੀ ਇਸ ਖਾਸ InsideStory ਜਿਹੜੀ ਗੱਲਬਾਤ ਹੈ ਇਸ ਸੈਗਮੈਂਟ ਦੇ ਨਾਲ ਜ਼ਰੂਰ ਜੁੜਿਓ। ਸੋ ਗੁਰਮੁਖ ਸਿੰਘ ਬਾਰੀਆ ਹੋਰੀ ਆਪਣੇ ਨਾਲ ਨੇ। ਬਾਰੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਜੀ ਗਿੱਲ ਸਾਹਿਬ, ਤੁਹਾਨੂੰ ਤੇ Radio Humsafar ਦੇ Harjinder Gill Show ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, welcome sir. ਜਿਵੇਂ ਮੈਂ ਗੱਲ ਕੀਤੀ ਕਿ ਦੋ ਹਜ਼ਾਰ ਅਠਾਰਾਂ ਦੀ ਗੱਲ ਕਰਨੀ ਹੈ, ਹੋ ਸਕਦਾ ਸਾਡੇ ਸਰੋਤੇ ਜਾਂ ਈਵਨ ਮੇਰਾ ਵੀ ਇਹ ਮਨ 'ਚ ਸਵਾਲ ਸੀ ਕਿ ਅੱਜ ਇਹ ਗੱਲ ਕਰਨ ਦੀ ਲੋੜ ਕਿਉਂ ਪੈ ਗਈ, ਕਿਉਂ ਗੱਲ ਕੀਤੀ ਜਾ ਰਹੀ ਹੈ। ਜਿਹੜੀ ਗੱਲ ਆਪਾਂ ਕਰਨ ਲੱਗੇ ਹਾਂ ਆਨਰੇਬਲ ਜਸਟਿਨ ਟਰੂਡੋ ਹੋਰਾਂ ਦੇ ਨਾਲ ਸੰਬੰਧਿਤ ਹੈ, ਉਹਨਾਂ ਦੀ ਭਾਰਤ ਫੇਰੀ ਨਾਲ ਸੰਬੰਧਿਤ ਇਹ ਗੱਲਬਾਤ ਹੋਣ ਲੱਗੀ ਹੈ ਤੇ ਇੱਕ ਤਰ੍ਹਾਂ ਦਾ ਪਤਾ ਲੱਗਿਆ ਕਿ ਉਸ ਵੇਲੇ ਕੋਈ ਇੱਦਾਂ ਦਾ ਘਟਨਾਕ੍ਰਮ ਵਾਪਰਿਆ ਜਿਹਦਾ ਅੱਜ ਗਲੋਬ ਐਂਡ ਮੇਲ ਨਾਮ ਦਾ ਜਿਹੜਾ ਆਪਾਂ ਖਾਸ ਤੌਰ ਤੇ ਜਦੋਂ ਇੱਥੇ ਰੈਫਰੈਂਸ ਦੇਣਾ ਹੋਵੇ ਤਾਂ ਉਹਨਾਂ ਦਾ ਇੱਕ ਆਰਟੀਕਲ ਦੇ ਰੂਪ ਦੇ ਵਿੱਚ, ਇੱਕ ਰਿਪੋਰਟ ਦੇ ਰੂਪ ਦੇ ਵਿੱਚ ਜਿਹੜਾ ਚਰਚਾ ਇਸ ਵੇਲੇ ਛਿੜਿਆ ਹੋਇਆ। ਦੱਸੋ ਸਰ, ਇਹ ਕੀ ਖਬਰ ਹੈ, ਕਿਉਂ ਟੱਚ ਕਰਨ ਲੱਗੇ ਅੱਜ ਤੇ ਇਹਦੀ InsideStory ਕੀ ਹੈ?
ਜੀ ਗਿੱਲ ਸਾਹਿਬ, ਜਦੋਂ ਆਰਟੀਕਲ ਜਿਹੜਾ ਤੁਸੀਂ ਦੱਸਿਆ ਅੱਜ ਆਇਆ, ਲੇਕਿਨ ਉਹਨਾਂ ਸਮਿਆਂ ਦਰਮਿਆਨ ਆਇਆ ਜਦੋਂ ਭਾਰਤ ਤੇ ਕੈਨੇਡਾ ਦੋਵੇਂ ਆਹਮੋ ਸਾਹਮਣੇ ਇੱਕ ਮਾਮਲੇ ਨੂੰ ਲੈ ਕੇ ਕਿ ਲਗਾਤਾਰ ਹੁਣ ਜਦੋਂ ਸ਼ਬਦੀ ਜੰਗ ਦੁਬਾਰਾ ਚੱਲ ਰਹੀ ਹੈ, ਜਦੋਂ ਤੋਂ ਹਰਦੀਪ ਸਿੰਘ ਨਿੱਜਰ ਸਿੱਖ ਆਗੂ ਜਿਹੜੇ ਆ ਉਹਨਾਂ ਦੀ ਹੱਤਿਆ ਦੇ ਦੋਸ਼ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ, ਉਸ ਤੋਂ ਬਾਅਦ ਵੀ ਦੋਵਾਂ ਦੇਸ਼ਾਂ ਦੇ ਬਿਆਨ ਪਰਸਪਰ ਜਿਹੜੇ ਆ ਰਹੇ ਹੈਗੇ ਆ। ਉਹਨਾਂ ਸਮਿਆਂ ਦਰਮਿਆਨ ਇਸ ਖਬਰ ਦਾ ਆਉਣਾ ਕਿਤੇ ਨਾ ਕਿਤੇ ਲੱਗਦਾ ਕਿ ਮੀਡੀਆ ਨੇ ਵੀ ਇਹਨੂੰ ਪੁੱਟ ਕੀਤਾ ਹੈਗਾ। ਉਹਨਾਂ ਸਮਿਆਂ ਦਰਮਿਆਨ ਕਈ ਵਾਰੀ ਸੋਰਸ ਮੇਨ ਮੀਡੀਆ ਕੋਲ ਹੁੰਦੇ ਆ, ਮੇਨ ਸਟ੍ਰੀਮ ਮੀਡੀਆ ਕੋਲ, ਲੇਕਿਨ ਉਸ ਸਮੇਂ ਲਿਆਉਂਦੇ ਆ ਜਦੋਂ ਚਰਚਾ ਚੱਲ ਰਹੀ ਹੋਵੇ। ਅੱਜ ਜਦੋਂ ਭਾਰਤ ਤੇ ਕੈਨੇਡਾ ਦੋਵੇਂ ਹਰਦੀਪ ਸਿੰਘ ਨਿੱਜਰ ਦੇ ਹੱਤਿਆ ਦੇ ਮਾਮਲੇ ਜਿਹੜੀ ਅਰੈਸਟ ਹੋਈਆਂ ਨੇ, ਉਹਦੇ ਮਾਮਲੇ ਉੱਤੇ ਭਾਰਤ ਦੇ ਜਿਹੜੇ ਵਿਦੇਸ਼ ਮੰਤਰੀ ਐਸ ਜੇ ਸ਼ੰਕਰ, ਉਹਨਾਂ ਦਾ ਬਿਆਨ ਆਇਆ ਸੀ ਪਹਿਲਾਂ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕੈਨੇਡਾ ਕੈਨੇਡਾ ਭਾਰਤ ਤੋਂ ਬਹੁਤ ਸਾਰੇ ਇਹੋ ਜਿਹੇ ਕ੍ਰਿਮੀਨਲ ਲੋਕ ਜਿਹੜੇ ਹੈਗੇ ਆਪਣੇ ਦੇਸ਼ 'ਚ ਐਂਟਰੀ ਦੇ ਰਿਹਾ ਆ। ਆ ਦੂਜੇ ਪਾਸੇ ਵੀ ਬਿਆਨ ਕੈਨੇਡਾ ਵੱਲੋਂ ਆਏ ਸੀ, ਮੈਲਨੀ ਜੋਲੀ ਜਿਹੜੇ ਸਾਡੇ ਵਿਦੇਸ਼ ਮੰਤਰੀ ਹੈਗੇ ਆ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਹਾਲੇ ਇਹਦੀ ਜਾਂਚ ਚੱਲ ਰਹੀ ਹੈਗੀ ਆ ਤੇ ਇਸ ਸਟੇਜ ਦੇ ਉੱਪਰ ਕੁਛ ਨਹੀਂ ਕਹਿਣਗੇ, ਪਰ ਇਹਦੇ ਲਿੰਕ ਜਿਹੜੇ ਆ ਅੱਗੇ ਹੋ ਸਕਦੇ ਆ, ਉਹ ਆਉਣ ਵਾਲੇ ਸਮੇਂ ਦੱਸਿਆ ਜਾਊਗਾ।
ਹੂੰ ਹੂੰ
ਇਹਦੇ ਨਾਲ ਹੀ ਇਹਦਾ ਜਿਹੜਾ ਜਵਾਬ ਆ ਜਿਹੜੇ ਆਪਣੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਹੈਗੇ ਆ, ਉਹਨਾਂ ਵੀ ਦਿੱਤਾ ਹੈਗਾ ਕਿ ਜਿਹੜੇ ਵੀ ਜਿਹੜੇ ਲੋਕ ਕੈਨੇਡਾ ਭਾਰਤ ਤੋਂ ਆਉਂਦੇ ਆ ਉਹਨਾਂ ਦੀ ਬਕਾਇਦਾ ਜਿਹੜੀ ਆ ਪੁਲਿਸ ਵੈਰੀਫਿਕੇਸ਼ਨ ਲਈ ਜਾਂਦੀ ਆ, ਭਾਵ ਉਹਨਾਂ ਦੀ ਬੈਕਗਰਾਉਂਡ ਚੈੱਕ ਕੀਤੀ ਜਾਂਦੀ ਆ, ਤਾਂ ਉਹ ਇੰਡੀਆ ਦੀ ਪੁਲਿਸ ਵੱਲੋਂ ਹੀ ਕੀਤੀ ਜਾਂਦੀ ਆ, ਉਹਦੇ ਬਿਹਾਫ ਤੇ ਉਹਨਾਂ ਨੂੰ ਕਲੀਅਰੈਂਸ ਦਿੱਤੀ ਜਾਂਦੀ ਆ।
ਹਾਂਜੀ।
ਸੋ ਹੁਣ ਤੱਕ ਜਿਹੜੀਆਂ ਪਰਸਪਰ ਜਿਹੜੇ ਵਿਰੋਧੀ ਬਿਆਨ ਆ ਰਹੇ ਸੀ, ਉਹਦੇ ਦਰਮਿਆਨ ਇੱਕ ਆਰਟੀਕਲ ਛਪਿਆ ਜੀ ਬੜਾ ਲੰਬਾ, ਜਿਹਦੇ ਵਿੱਚ ਇਹ ਗੱਲ ਦਾ ਖੁਲਾਸਾ ਕੀਤਾ ਗਿਆ ਕਿ ਜਦੋਂ ਵੀਹ ਸੌ ਅਠਾਰਾਂ ਦੇ ਵਿੱਚ, ਫਰਵਰੀ ਵੀਹ ਸੌ ਅਠਾਰਾਂ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣੀ ਭਾਰਤ ਦੌਰੇ ਤੇ ਗਏ ਸੀ, ਜਿਹੜਾ ਦੌਰਾ ਕਾਫੀ ਚਰਚਾ 'ਚ ਰਿਹਾ ਸੀਗਾ ਉਸ ਸਮੇਂ ਦਰਮਿਆਨ ਕੈਨੇਡੀਅਨ ਪ੍ਰੈਸ ਦੇ ਵਿੱਚ ਤੇ ਸਾਡੇ ਇੰਡੀਅਨ ਮੀਡੀਆ ਦੇ ਵਿੱਚ।
ਕਿ ਉਦੋਂ ਕਾਫੀ ਡਰਾਈਨੈਸ ਇਸ ਸਮੇਂ ਦੇ ਵਿੱਚ ਭਾਰਤ ਦੇ ਉੱਪਰ ਇਸ ਗੱਲ ਦੀ ਗੱਲ ਕਹੀ ਗਈ ਸੀ ਕਿ ਭਾਰਤ ਦਾ ਜਿਹੜਾ ਵਤੀਰਾ ਸੀ ਕੈਨੇਡਾ ਦੇ ਪ੍ਰਧਾਨ ਮੰਤਰੀ ਪ੍ਰਤੀ ਉਹ ਕਾਫੀ ਡਰਾਈਨੈਸ ਵਾਲਾ ਸੀ, ਭਾਵ ਰੁੱਖਾ ਸੀਗਾ। ਕਿਉਂ ਸੀਗਾ? ਅੰਦਰ ਖਾਤੇ ਇਹ ਵੀ ਖਬਰਾਂ ਆਈਆਂ ਸੀ ਕਿ ਭਾਰਤ ਕੈਨੇਡਾ ਦੇ ਨਾਲ ਇਸ ਗੱਲੋਂ ਨਾਰਾਜ਼ ਹੈਗਾ ਕਿ ਕੈਨੇਡਾ ਦੀ ਧਰਤੀ ਦੇ ਉੱਪਰ ਇੱਦਾਂ ਦੇ ਲੋਕਾਂ ਨੂੰ ਕੈਨੇਡਾ ਜਿਹੜਾ ਅਲਾਓ ਕਰ ਰਿਹਾ ਜਾਂ ਉਤਸ਼ਾਹ ਕਰ ਰਿਹਾ ਜਿਹੜੇ ਕਿ ਭਾਰਤ ਦੀ ਏਕਤਾ ਦੇ ਅਖੰਡਤਾ ਦੇ ਲਈ ਉਹ ਸਮਝਦਾ ਹੈਗਾ ਕਿ ਖਤਰਾ ਹੈਗੇ ਆ। ਤੇ ਕੈਨੇਡਾ ਭਾਰਤ ਨੇ ਹਮੇਸ਼ਾ ਇਹ ਕੰਸਰਨ ਜਤਾਇਆ ਸੀਗਾ ਕਿ ਉਹਨਾਂ ਲੋਕਾਂ ਦੇ ਖਿਲਾਫ ਕੈਨੇਡਾ ਕਾਰਵਾਈ ਕਰੇ, ਜਿਹੜੀ ਕਿ ਭਾਰਤ ਦਾ ਦੋਸ਼ ਸੀਗਾ ਕਿ ਕੈਨੇਡਾ ਨੇ ਕਾਰਵਾਈ ਨਹੀਂ ਕੀਤੀ। ਸੋ ਉਹਨਾਂ ਦੇ ਸਮਿਆਂ ਦਰਮਿਆਨ ਇਹ ਹੁਣ ਜਿਹੜੀ ਖਬਰ ਆਈ ਆ ਉਹ ਇਹ ਆਈ ਆ ਕਿ ਜਦੋਂ ਕੈਨੇਡੀਅਨ ਪ੍ਰਾਈਮ ਮਿਨਿਸਟਰ ਭਾਰਤ ਦੇ ਦੌਰੇ ਤੇ ਸੀ ਤੇ ਉਸ ਸਮੇਂ ਦਰਮਿਆਨ ਜਦੋਂ ਉਹ ਪੰਜਾਬ ਜਾ ਰਹੇ ਸੀ ਤੇ ਉਹਨਾਂ ਦਾ ਪਲੇਨ ਪੰਜਾਬ ਲੈਂਡ ਕਰਨ ਤੋਂ ਪਹਿਲਾਂ ਉਹਨਾਂ ਨੂੰ ਇਹ ਗੱਲ ਕੰਡੀਸ਼ਨ ਰੱਖੀ ਗਈ ਉਹਨਾਂ ਦੇ ਸਾਹਮਣੇ ਕਿ ਉਹ ਕੁਛ ਅਫੀਸ਼ੀਅਲ ਜਿਹੜੇ ਭਾਰਤ ਦੇ ਅਫੀਸ਼ੀਅਲਸ ਹੈਗੇ ਆ ਜਾਂ ਰਿਪਰੈਜ਼ੈਂਟੇਟਿਵ ਹੈਗੇ ਆ ਉਹਨਾਂ ਨਾਲ ਮੀਟਿੰਗ ਕਰਨਗੇ ਕਿ ਜਿਹੜੇ ਕੰਸਰਨ ਭਾਰਤ ਦੇ ਹੈਗੇ ਆ, ਖਾਸ ਤੌਰ ਤੇ ਜਿਹੜੇ ਸਿੱਖ ਸੈਪਰੇਟਿਸਟ ਹੈਗੇ ਆ ਕੈਨੇਡਾ ਦੀ ਧਰਤੀ ਦੇ ਵਿੱਚ, ਉਹਨਾਂ ਸੰਬੰਧੀ ਜਿਹੜੇ ਭਾਰਤ ਦੇ ਕੰਸਰਨ ਹੈਗੇ ਆ ਉਹਨਾਂ ਨੂੰ ਸੁਣਨ ਵਾਸਤੇ, ਐਡਰੈਸ ਕਰਨ ਵਾਸਤੇ ਬਕਾਇਦਾ ਜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਇਹ ਮੀਟਿੰਗ ਕਰਦੇ ਆ ਤੇ ਫੇਰ ਉਹਨਾਂ ਦਾ ਜਹਾਜ਼ ਜਿਹੜਾ ਲੈਂਡ ਕਰਨ ਦਿੱਤਾ ਜਾਊਗਾ। ਆਪਣੇ ਆਪ ਦੇ ਵਿੱਚ ਬੜੀ ਅਚੰਭੇ ਵਾਲੀ ਗੰਭੀਰ ਇਹ ਗੱਲ ਜਾਪਦੀ ਆ, ਹੈਰਾਨੀਕੁਨ ਗੱਲ ਜਾਪਦੀ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਲੈਂਡ ਕਰਨ ਵਾਸਤੇ ਕੰਡੀਸ਼ਨਸ ਰੱਖੀਆਂ ਜਾ ਸਕਦੀਆਂ, ਜਦੋਂ ਕਿ ਅਸੀਂ ਇਹ ਮੰਨਦੇ ਹੈਗੇ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਆ ਕੋਈ ਇੱਦਾਂ ਦੌਰਾ ਨਹੀਂ ਕੀਤਾ ਜਾਂਦਾ ਕਿ ਜਿੱਦਾਂ ਕਿਸੇ ਕੋਈ ਨਿੱਜੀ ਵਿਅਕਤੀ ਦੌਰਾ ਕਰਦਾ ਹੈਗਾ ਆ।
ਹਾਂਜੀ।
ਨਾਲ ਪੀਐਮ ਆਫਿਸ ਦੇ ਜਿਹੜਾ ਸਟਾਫ ਹੁੰਦਾ ਵਾ ਬਕਾਇਦਾ ਉਹਦੇ ਨਾਲ ਕੈਬਨਿਟ ਹੁੰਦੀ ਆ, ਦੋਵਾਂ ਦੇਸ਼ਾਂ ਦੀਆਂ ਆਪਸ ਮੀਟਿੰਗਾਂ ਹੁੰਦੀਆਂ ਨੇ ਉਹ ਤੋਂ ਪਹਿਲਾਂ, ਦੌਰੇ ਤੋਂ ਪਹਿਲਾਂ, ਤੇ ਇੱਕ ਸਕੈਜੂਅਲ ਸੈੱਟ ਹੋਇਆ ਹੁੰਦਾ ਮੀਟਿੰਗਸ ਦਾ, ਉਹਨਾਂ ਦੇ ਟਾਈਮਿੰਗ ਸੈੱਟ ਹੋਈ ਹੁੰਦੀ ਹੈ, ਜਗ੍ਹਾ ਸੈੱਟ ਹੋਈ ਹੁੰਦੀ ਹੈ। ਉਹਨਾਂ ਹਾਲਤਾਂ ਦੇ ਵਿੱਚ ਕੀ ਜਦੋਂ ਉਹ ਲੈਂਡ ਕਰਨ ਵਾਲੇ ਸੀ, ਜਦੋਂ ਇਹ ਪਤਾ ਸਾਨੂੰ ਸਾਰਿਆਂ ਨੂੰ ਕਿ ਸੱਚਖੰਡ ਹਰਿਮੰਦਰ ਸਾਹਿਬ ਮੱਥਾ ਟੇਕਿਆ ਸੀ, ਸਾਨੂੰ ਇਹ ਵੀ ਪਤਾ ਹੈਗਾ ਕਿ ਉਸ ਸਮੇਂ ਦੌਰਾਨ ਅੰਮ੍ਰਿਤਸਰ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨਾਲ ਮੁਲਾਕਾਤ ਹੋਈ ਸੀ।
ਹੂੰ
ਲੇਕਿਨ ਇਹ ਮੁਲਾਕਾਤ ਕੀ ਕੰਡੀਸ਼ਨਲ ਹੋਈ ਸੀ? ਭਾਵ ਇਹ ਹੈ ਕਿ ਜੇ ਆਰਟੀਕਲ ਇਹ ਦਾਅਵਾ ਕਰ ਰਿਹਾ ਕਿ ਜਦੋਂ ਉਹਨਾਂ ਨੇ ਲੈਂਡ ਹਾਲੇ ਨਹੀਂ ਸੀ ਕੀਤਾ ਤਾਂ ਉਹਨਾਂ ਦੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ।
ਰਾਈਟ,
ਪ੍ਰੈਸ਼ਰਾਈਜ਼ ਵਰਡ ਆਪਣੇ ਆਪ ਦੇ ਵਿੱਚ ਬੜਾ ਅਚੰਭੇ ਵਾਲਾ ਲੱਗਦਾ ਹੈ ਕਿਸੇ ਫਰੰਟ ਵਰਲਡ ਕੰਟਰੀ ਜਿਹੜਾ ਵੈਸਟ ਕੰਟਰੀ ਹੈਗਾ ਆ ਕੈਨੇਡਾ, ਜੀ ਸੈਵਨ ਦੇਸ਼ਾਂ ਦਾ ਮੈਂਬਰ ਹੈਗਾ ਜੀ, ਨਾਟੋ ਦਾ ਮੈਂਬਰ ਹੈਗਾ ਜੀ, ਇੱਕ ਵਰਲਡ ਪਾਵਰ ਦਾ ਗੁਆਂਢੀ ਦੇਸ਼ ਆ, ਆਪਣੇ ਆਪ ਦੇ ਵਿੱਚ ਇੱਕ ਡਿਵੈਲਪ ਕੰਟਰੀ ਮੰਨਿਆ ਜਾਂਦਾ ਆ ਕੈਨੇਡਾ, ਠੀਕ ਹੈ ਜੀ।
ਹਾਂਜੀ।
ਕੀ ਇਹ ਜਸਟਨ ਮਿਸਟਰ ਜਸਟਨ ਟਰੂਡੋ ਹੋਣਾ ਦੀ ਗੱਲ ਨਹੀਂ ਹੈਗੀ, ਇਹ ਇਸ ਉਸ ਦੇਸ਼ ਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਪਦ ਦੀ ਗਰਿਮਾ ਦੀ ਗੱਲ ਆਪਾਂ ਕਹਿ ਸਕਦੇ ਹਾਂ ਕਿ ਕੀ ਵਾਕਿਆ ਹੀ ਇੱਕ ਵੱਡਾ ਸਵਾਲ ਉੱਠਦਾ ਕਿ ਵਾਕਿਆ ਹੀ ਇਸ ਆਰਟੀਕਲ ਨੂੰ ਜਿਹੜਾ ਕਿ ਉਹਨਾਂ ਨੇ direct source with direct information, ਉਹਨਾਂ ਨੇ ਹਾਲਾਂਕਿ ਉਹ ਸੋਰਸ ਡਿਕਲੇਅਰ ਨਹੀਂ ਕੀਤਾ, ਲੇਕਿਨ ਉਹਨਾਂ ਨੇ ਇੱਦਾਂ ਲਿਖਿਆ ਕਿ ਸੋਰਸ ਵਿਦ ਡਾਇਰੈਕਟ ਇਨਫੋਰਮੇਸ਼ਨ ਤੋਂ ਭਾਵ ਇਹ ਆ ਕਿ ਜਿਹੜਾ ਵਿਅਕਤੀ ਉਦੋਂ ਇਨਵੋਲਵ ਸੀ ਉਸ ਪ੍ਰਕਿਰਿਆ ਦੇ ਵਿੱਚ, ਉਹਦੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਉਹਨਾਂ ਨੇ ਇਹ ਬਿਹਾਫ ਦੇ ਉੱਪਰ ਇਹ ਆਰਟੀਕਲ ਛਾਪਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਨੂੰ ਤੇ ਉਹਨਾਂ ਦੇ ਨਾਲ ਹਰਜੀਤ ਸਿੰਘ ਸੱਜਣ, ਜਿਹੜੇ ਕਿ ਦੇਸ਼ ਦੇ ਡਿਫੈਂਸ ਮਿਨਿਸਟਰ ਸੀਗੇ ਕੈਨੇਡਾ ਦੇ, ਜਿਹੜਾ ਕਿ ਮੀਟਿੰਗ ਨੂੰ ਅਵੋਇਡ ਕਰਨਾ ਚਾਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਨਾਲ, ਉਸ ਉਹਨਾਂ ਕਾਰਨਾਂ ਕਰਕੇ ਕਿਉਂਕਿ ਇਸ ਦੌਰੇ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਇੱਕ ਬਿਆਨ ਦਿੱਤੇ ਸੀ ਕੁਛ ਇੱਕ ਕਿ ਉਹ ਦੇਸ਼ ਦੇ ਜਿਹੜੇ ਕੈਨੇਡਾ ਦੇ ਵਿਦੇਸ਼ ਮੰਤਰੀ, ਮਾਫ ਕਰਨਾ, ਜਿਹੜੇ ਰੱਖਿਆ ਮੰਤਰੀ ਹੈਗੇ ਆ ਹਰਜੀਤ ਸਿੰਘ ਸੱਜਣ, ਉਹਨਾਂ ਦੇ ਨਾਲ ਮੁਲਾਕਾਤ ਨਹੀਂ ਕਰਨਗੇ।
ਓਕੇ, ਹਾਂਜੀ
ਉਹਨਾਂ ਨੇ ਤਰਕ ਇਹ ਦਿੱਤਾ ਸੀ ਕੈਪਟਨ ਹੋਣਾ ਨੇ ਕਿ ਜਿਹੜੇ ਹਰਜੀਤ ਸਿੰਘ ਸੱਜਣ ਹੈਗੇ ਉਹਨਾਂ ਦੇ ਐਂਸੈਸਟਰਸ, ਭਾਵ ਉਹਨਾਂ ਦੇ ਵੱਡ ਵਡੇਰਿਆਂ ਦਾ ਸੰਬੰਧ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਨਾਲ ਰਿਹਾ ਆ, ਜਿਹੜੇ ਕਿ ਮਾਫ ਜਿਹੜੇ ਕਿ ਖਾਲਿਸਤਾਨ ਦੀ ਜਿਹੜੀ ਵਿਚਾਰਧਾਰਾ ਦੀ ਵਕਾਲਤ ਕਰਦੀ ਰਹੀ ਹੈ ਸੰਸਥਾ, ਉਹਦੇ ਨਾਲ ਉਹਨਾਂ ਦੇ ਵੱਡ ਵਡੇਰਿਆਂ ਨਾਲ ਸੰਬੰਧ ਰਿਹਾ। ਇਹਦੇ ਬਿਹਾਫ ਦੇ ਉੱਪਰ ਹਰਜੀਤ ਸਿੰਘ ਸੱਜਣ ਜਿਹੜੇ ਕਿ ਡਿਫੈਂਸ ਮਿਨਿਸਟਰ ਸੀਗੇ ਕੈਨੇਡਾ ਦੇ, ਉਹਨਾਂ ਨਾਲ ਮੁਲਾਕਾਤ ਨਹੀਂ ਕਰਨਗੇ। ਜਦੋਂ ਇਹ ਖਬਰਾਂ ਆ ਰਹੀਆਂ ਸੀ ਤੇ ਇਹਨਾਂ ਸਮਿਆਂ ਦਰਮਿਆਨ ਇਹ ਆਰਟੀਕਲ 'ਚ ਦੱਸਿਆ ਗਿਆ ਆ ਕਿ ਜਿਹੜੇ ਹਰਜੀਤ ਸਿੰਘ ਸੱਜਣ ਰੱਖਿਆ ਮੰਤਰੀ including prime minister Justin Trudeau ਹੋਣੀ, ਉਹਨੂੰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਅਵੋਇਡ ਕਰਨਾ ਚਾਹੁੰਦੇ ਸੀਗੇ। ਲੇਕਿਨ ਇਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ, ਖੁਲਾਸਾ ਹੋਇਆ ਕਿ ਜਦੋਂ ਉਹ ਫਲਾਈਟ ਤੇ ਸੀਗੇ ਅੰਮ੍ਰਿਤਸਰ ਨੂੰ, ਤਾਂ ਉਸ ਸਮੇਂ ਦਰਮਿਆਨ ਜਿਹੜੇ ਕਮਿਊਨੀਕੇਸ਼ਨ ਹੋਈ ਦੱਸੀ ਜਾਂਦੀ ਆ ਕਿ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਵੇ, ਤੇ ਇਹ ਵੀ ਆਪਾਂ ਜਾਣਦੇ
ਹਾਂਜੀ। ਸੋ ਕੰਡੀਸ਼ਨਲ ਉਸ ਵੇਲੇ ਕੰਡੀਸ਼ਨਸ ਰੱਖੀਆਂ ਗਈਆਂ ਤੁਸੀਂ ਕਹਿੰਦੇ ਹੋ।
ਰੱਖੀਆਂ ਗਈਆਂ। ਸੋ ਇਹਦੇ ਆਰਟੀਕਲ ਦੇ ਮੁਤਾਬਕ
ਸੋ ਇੱਕ ਵਾਰੀ ਇੱਕ ਵਾਰੀ ਦੁਬਾਰਾ ਦੋਸਤੋ ਰਿਪੀਟ ਕਰਨ ਲੱਗੇ ਹਾਂ ਕਿ ਜਿਵੇਂ ਬਾਰੀਆ ਸਾਹਿਬ ਨੇ ਗੱਲ ਕੀਤੀ ਹੈ ਕਿ ਇਸ ਖਾਸ ਰਿਪੋਰਟ ਜਿਹੜੀ ਗਲੋਬ ਐਂਡ ਮੇਲ ਦੇ ਰੈਫਰੈਂਸ ਦੇ ਨਾਲ ਅਸੀਂ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਹਾਂ ਕਿ ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰੀਂ ਕੈਨੇਡਾ ਦੇ ਜਦੋਂ ਭਾਰਤ ਦੀ ਫੇਰੀ ਤੇ ਸਨ ਤੇ ਉਹਨਾਂ ਦੇ ਅੰਮ੍ਰਿਤਸਰ ਦੇ ਦੌਰੇ ਦੇ ਵਿੱਚ ਜਿੱਥੇ ਉਹਨਾਂ ਨੇ ਦਰਬਾਰ ਸਾਹਿਬ ਪਹੁੰਚਣਾ ਸੀ, ਉਦੋਂ ਫਲਾਈਟ ਦੇ ਦੌਰਾਨ ਹੀ ਉਹਨਾਂ ਤੱਕ ਇਸ ਤਰੀਕੇ ਦੇ ਨਾਲ ਇਹ ਮੈਸੇਜ ਪਹੁੰਚਦਾ ਕੀਤਾ ਗਿਆ ਕਿ ਤੁਹਾਡੀ ਫਲਾਈਟ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਣ ਦਿੱਤੀ ਜਾਏਗੀ। ਕੰਡੀਸ਼ਨਲ ਇਸ ਸੂਰਤ ਦੇ ਵਿੱਚ ਕੰਡੀਸ਼ਨ ਇਹ ਰੱਖੀ ਗਈ ਕਿ ਜੇ ਤੁਸੀਂ ਉਸ ਸਮੇਂ ਦੇ ਮੌਜੂਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਹੋ, ਕਿਉਂਕਿ ਸ਼ਾਇਦ ਬਾਰੀਆ ਸਾਹਿਬ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਮਨ 'ਚ ਵੀ ਉਸ ਵੇਲੇ ਇੱਕ ਰੋਸ ਜਾਂ ਗੁੱਸਾ ਸ਼ਾਇਦ ਹੋਣਾ, ਕਿਉਂਕਿ ਉਸ ਵੇਲੇ ਉਹਨਾਂ ਦੇ ਨਾਲ ਵੀ ਇੱਥੇ ਕੈਨੇਡਾ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਕੁਝ ਜਥੇਬੰਦੀਆਂ ਵੱਲੋਂ ਬਹੁਤ ਤਕੜਾ ਵਿਰੋਧ ਕਰਕੇ ਉਹਨਾਂ ਨੂੰ ਕੁਝ ਥਾਵਾਂ ਦੇ ਉੱਤੇ ਆਉਣ ਤੋਂ ਰੋਕਿਆ ਗਿਆ ਸੀ। ਸ਼ਾਇਦ ਕੁਝ ਉਹੀ ਉਸ ਵੇਲੇ ਦਾ ਰੰਜ ਤੇ ਉਸ ਵੇਲੇ ਦਾ ਗੁੱਸਾ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਮਨ 'ਚ ਹੋਵੇ, ਜਾਂ ਉਹਨੂੰ ਫਿਰ ਪੂਰੀ ਭਾਰਤ ਸਰਕਾਰ ਨੇ ਸਪੋਰਟ ਕਰਦਿਆਂ ਹੋਇਆਂ ਕੋਈ ਇਸ ਤਰ੍ਹਾਂ ਦਾ ਮੈਸੇਜ ਪਹੁੰਚਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਇਸ ਤਰ੍ਹਾਂ ਲੱਗਦਾ?
ਜੀ ਬਿਲਕੁਲ ਜੀ ਬਿਲਕੁਲ ਇਹਦੀ ਮੈਂ ਇੱਕ ਗੱਲ ਐਡ ਕਰਨੀ ਚਾਹਾਂਗਾ ਕਿ ਜਿਹੜਾ ਆਰਟੀਕਲ ਲਿਖਿਆ ਗਿਆ ਉਹ ਇਹ ਲਿਖਿਆ ਗਿਆ ਕਿ ਇੰਡੀਅਨ ਅਫੀਸ਼ੀਅਲਸ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਾਇਆ ਗਿਆ, ਲੇਕਿਨ ਬਾਅਦ ਜਿਹੜੀ ਮੁਲਾਕਾਤ ਹੋਈ ਸੀ ਉਹ ਕੈਪਟਨ ਅਮਰਿੰਦਰ ਸਿੰਘ ਉਹਨਾਂ ਨਾਲ ਹੋਈ ਸੀ।
ਅੱਛਾ, ਉਹਦੇ 'ਚ ਡਾਇਰੈਕਟ ਨਾਮ ਨਹੀਂ ਹੈ ਕੈਪਟਨ ਅਮਰਿੰਦਰ ਹੋਰਾਂ ਦਾ।
ਉਹਨਾਂ ਨਾਲ ਜ਼ਾਹਰ ਹੈ ਕਿ ਹੋ ਸਕਦਾ ਕੁਝ ਅਫੀਸ਼ੀਅਲਸ ਵੀ ਹੋਣ ਜਿਨ੍ਹਾਂ ਨੇ ਡੋਜ਼ੀਅਰ ਇੱਕ ਸੌਂਪਿਆ ਸੀਗਾ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ, ਤੇ ਉਹ ਡੋਜ਼ੀਅਰ ਇੰਡੀਅਨ ਅਫੀਸ਼ੀਅਲਸ ਨੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਦਿੱਤਾ ਹੋ ਸਕਦਾ ਆ, ਜਿਹੜਾ ਅੱਗੇ ਦਸ ਲੋਕਾਂ ਜਿਹੜੇ ਮੋਸਟ ਵਾਂਟਡ ਜਿਹਨੂੰ ਕੈਨੇਡਾ ਭਾਰਤ ਮੰਨਦਾ ਸੀਗਾ, ਉਹ ਲਿਸਟ ਜਿਹੜੀ ਸੀ ਉਸ ਸਮੇਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾਂ ਨੂੰ ਦਿੱਤੀ ਗਈ ਸੀ।
ਹੂੰ
ਇਹ ਵੀ ਗੱਲ ਸਾਹਮਣੇ ਆਈ ਹੈਗੀ ਹੈ ਤੇ ਖੁਲਾਸਾ ਕੀਤਾ ਗਿਆ ਕਿ ਇਹ ਜਿਹੜੀ ਮੀਟਿੰਗ ਹੈ ਕਾਫੀ ਅਸਹਿਜ ਮਾਹੌਲ ਵਿੱਚ ਹੋਈ ਸੀ, ਭਾਵ ਪਲੇਜ਼ੈਂਟ ਮਾਹੌਲ ਵਿੱਚ ਨਹੀਂ ਸੀਗੀ।
ਓਕੇ
ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾਂ ਨੇ ਜਿਹੜਾ ਸੀਗਾ ਇਸ ਨੂੰ ਡੋਜ਼ੀਅਰ ਨੂੰ ਲਿਆ ਤੇ ਜ਼ਰੂਰ, ਲੇਕਿਨ ਉਹ ਤੋਂ ਪਹਿਲਾਂ ਹੀ ਜਿਹੜੀਆਂ ਕੈਨੇਡੀਅਨ ਏਜੰਸੀ ਖੁਫੀਆ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਹੈਗੀਆਂ ਸੀ ਐਸ ਆਈ ਐਸ, ਉਹਨਾਂ ਵੱਲੋਂ ਜਾਂਚ ਜਿਹੜੀ ਡੋਜ਼ੀਅਰ ਪਹਿਲਾਂ ਵੀ ਉਹਨਾਂ ਨੂੰ ਸੌਂਪਿਆ ਜਾ ਚੁੱਕਾ ਸੀ, ਲੇਕਿਨ ਇਹਦੇ ਵਿੱਚ ਇੱਕ ਹਵਾਲਾ ਵੀ ਦਿੱਤਾ ਗਿਆ ਸੀ ਐਸ ਆਈ ਐਸ ਦੇ ਐਕਸ ਜਿਹੜਾ ਅਫੀਸ਼ੀਅਲਸ ਹੈਗੇ ਉਹਦੇ ਨਾਲ, ਕਿ ਉਹਨੇ ਇਹ ਗੱਲ ਕਹੀ ਸੀ ਕਿ ਜਿਹੜੇ ਭਾਰਤ ਨੇ ਡੋਜ਼ੀਅਰ ਸੌਂਪੇ ਸੀਗੇ ਉਹ ਕੈਨੇਡੀਅਨ ਜਿਹੜਾ ਇੱਕ ਸਟੈਂਡਰਡ ਹੈਗਾ ਆ ਉਹਨੂੰ ਮੀਟ ਨਹੀਂ ਸੀ ਕਰਦੇ, ਇਸ ਬਿਹਾਫ ਤੇ ਕਿਸੇ ਨੂੰ ਅਰੈਸਟ ਕੀਤਾ ਜਾ ਸਕਦਾ ਹੋਵੇ ਜਾਂ ਕਿਸੇ ਨੂੰ ਕਾਰਵਾਈ ਕੀਤੀ ਜਾ ਸਕਦੀ ਹੋਵੇ।
ਓਕੇ
ਜੀ
ਬਾਰੇ ਸਾਹਿਬ, ਆਪਣੀ ਹੁਣ ਅਗਲੀ ਗੱਲਬਾਤ ਦੇ ਵਿੱਚ ਜਿੱਥੇ ਇੱਕ ਕਾਲਰ ਵੀ ਆਪਣੇ ਨਾਲ ਨੇ, ਆਪਾਂ ਉਹਨਾਂ ਦੀ ਕਾਲ ਵੀ ਔਨ ਏਅਰ ਕਰ ਲੈਂਦੇ ਹਾਂ, ਪਰ ਮੇਰਾ ਸਵਾਲ ਇਹ ਹੋਏਗਾ ਕਿ ਅੱਜ ਛੇ ਸਾਲਾਂ ਬਾਅਦ ਦੋ ਹਜ਼ਾਰ ਅਠਾਰਾਂ ਵਾਲੀ ਗੱਲ ਨੂੰ ਅੱਜ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਨਾ, ਇਹਦੀ ਟਾਈਮਿੰਗ ਜਿੱਥੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਇਹਦੀ ਕੀ ਇੰਪੋਰਟੈਂਸ ਹੈ ਪੋਲੀਟੀਕਲੀ ਕੈਨੇਡਾ ਭਾਰਤ ਦੇ ਰਿਲੇਸ਼ਨਸ ਦੇ ਨਾਲ ਸੰਬੰਧਿਤ ਗੱਲ ਕਰਨੀ ਹੋਵੇ ਜਾਂ ਵਿਸ਼ੇਸ਼ ਤੌਰ ਦੇ ਉੱਤੇ ਜਦੋਂ ਇਸ ਵੇਲੇ ਜਸਟਿਨ ਟਰੂਡੋ ਹੋਰੀਂ ਵੈਸੇ ਹੀ ਡਿਪਲੋਮੈਟਿਕ ਤੌਰ ਦੇ ਉੱਤੇ ਇੰਡੀਆ ਦੇ ਨਾਲ ਇੱਕ ਵੱਖਰੀ ਤਰ੍ਹਾਂ ਦੀ ਕਹਿ ਲਈ ਕਸ਼ਮਕਸ਼ ਦੇ ਵਿੱਚੋਂ ਦੀ ਲੰਘ ਰਹੇ ਨੇ, ਕੀ ਦੇਖਦੇ ਹੋ ਅੱਜ ਦੀ ਗੱਲ ਇਸ ਇਸ ਖਬਰ ਨੂੰ ਅੱਜ ਦੇ ਟਾਈਮ ਦੇ ਵਿੱਚ, ਇਹ ਛੇ ਸਾਲਾਂ ਦੇ ਵਿੱਚ ਪਹਿਲਾਂ ਵੀ ਕਿਸੇ ਟਾਈਮ ਨਸ਼ਰ ਕੀਤੀ ਜਾ ਸਕਦੀ ਸੀ, ਅੱਜ ਇਹਦੀ ਟਾਈਮਿੰਗ ਨੂੰ ਲੈ ਕੇ ਕੀ ਸੋਚਦੇ ਹੋ?
ਜੀ ਬਿਲਕੁਲ, ਟਾਈਮਿੰਗ ਜਿੱਦਾਂ ਆਪਾਂ ਸਟਾਰਟਿੰਗ ਤੇ ਗੱਲ ਕੀਤੀ ਸੀ, ਉਹ ਟਾਈਮਿੰਗ ਤੇ ਖਬਰ ਆਉਣਾ ਜਦੋਂ ਭਾਰਤ ਤੇ ਕੈਨੇਡਾ ਦੋਵੇਂ ਆਹਮੋ ਸਾਹਮਣੇ ਇੱਕ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜੇ ਆ ਜਿਹੜੇ ਅੱਜ ਰਿਲੇਸ਼ਨ ਆ ਪ੍ਰਭਾਵਿਤ ਹੋ ਚੁੱਕੇ ਆ, ਉਹਨਾਂ ਹਾਲਤਾਂ 'ਚ ਖਬਰ ਦੀ ਇੰਪੋਰਟੈਂਸ ਸ਼ਾਇਦ ਜੇ ਅੱਗੇ ਪਿੱਛੇ ਖਬਰ ਆਉਂਦੀ ਤੇ ਇਹਨੂੰ ਇਗਨੋਰ ਕਰਦੇ ਜਾਂ ਕੀਤਾ ਜਾ ਸਕਦਾ ਸੀਗਾ, ਲੇਕਿਨ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲੇ ਦੀ ਜਿਹੜੀ ਸੰਗੀਨਤਾ ਗੰਭੀਰਤਾ ਬਹੁਤ ਜ਼ਿਆਦਾ ਆ, ਕਿਉਂਕਿ ਆਪਣੇ ਤੌਰ ਤੇ ਜੇ ਮੰਨੀਏ ਕਿ ਕੀ ਵਾਕਈ ਜੇ ਇੱਕ ਉੱਦਾਂ ਸਕੈਜੂਅਲ ਮੀਟਿੰਗ ਹੁੰਦੀ ਪੰਜਾਬ ਦੇ ਵਿੱਚ ਕਿਸੇ ਨਾਲ ਵੀ ਹੋ ਸਕਦੀ ਸੀਗੀ, that's okay, ਕੋਈ ਗੱਲ ਨਹੀਂ, ਕਈ ਮੀਟਿੰਗਾਂ ਹੁੰਦੀਆਂ ਨੇ ਦੌਰੇ ਦੇ ਵਿੱਚ, ਲੇਕਿਨ ਜੇ ਕੋਈ ਕਮਿਊਨੀਕੇਸ਼ਨ ਹੋਈ ਸੀਗੀ, ਭਾਵ ਉਹ ਕਿੱਦਾਂ ਕੀ ਪੀ ਐਮ ਓ ਆਫਿਸ ਦਾ ਜਿਹੜਾ ਸਟਾਫ ਸੀਗਾ ਉਹਦੇ ਨਾਲ ਕਮਿਊਨੀਕੇਸ਼ਨ ਈਮੇਲਸ ਹੋ ਰਹੀਆਂ ਸੀ ਜਾਂ ਫੋਨ ਤੇ ਗੱਲ ਹੋ ਰਹੀ ਸੀ ਉਸ ਸਮੇਂ ਦਰਮਿਆਨ, ਜਿਹੜੇ ਆਪੋਜੀਸ਼ਨ ਲੀਡਰਸ ਹੈਗੇ ਆ ਜਾਂ ਇੱਥੇ ਪਾਰਟੀਆਂ ਹੈਗੀਆਂ ਨੇ, ਮੈਨੂੰ ਲੱਗਦਾ ਕਿ ਇਸ ਮਾਮਲੇ ਨੂੰ ਜ਼ਰੂਰ ਅੱਗੇ ਲੈ ਕੇ ਜਾਣਗੀਆਂ ਕਿ ਜਿਹੜਾ ਪੀ ਐਮ ਓ ਆਫਿਸ ਹੈਗਾ ਜਾਂ ਪ੍ਰਧਾਨ ਮੰਤਰੀ ਖੁਦ ਹੈਗੇ ਜਸਟਿਨ ਟਰੂਡੋ, ਉਹਨਾਂ ਨੂੰ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਆ ਕਿ ਵਾਕਈ ਇੱਦਾਂ ਦੀ ਕਨਵਰਸੇਸ਼ਨ ਉੱਦਾਂ ਹੋਈ ਸੀ ਕਿ ਉਹਨਾਂ ਨੂੰ ਇੱਦਾਂ ਦੇ ਸੁਨੇਹੇ ਕੋ ਪ੍ਰੈਸ਼ਰਾਈਜ਼ ਕੀਤਾ ਗਿਆ ਸੀਗਾ।
ਹਾਂਜੀ
ਕੀ ਉਹਨਾਂ ਨੇ ਐਕਸੈਪਟ ਕੀਤਾ ਸੀਗੇ ਪ੍ਰੈਸ਼ਰਾਈਜ਼? ਜੇ ਕੰਡੀਸ਼ਨਲ ਮੀਟਿੰਗ ਹੋਈ ਸੀ ਤੇ ਫਿਰ ਉਹਨਾਂ ਹਾਲਤਾਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਦਾਂ ਦਾ ਪ੍ਰੈਸ਼ਰ ਜਿਹੜਾ ਮੰਨਣਾ ਜਾਂ ਦਬਾਅ ਮੰਨ ਕੇ ਮੀਟਿੰਗ ਕਰਨਾ, ਕੀ ਇਹ ਪ੍ਰਧਾਨ ਮੰਤਰੀ ਦੇ ਅਹੁਦੇ ਵਾਸਤੇ ਗਰਿਮਾ ਜਿਹੜਾ ਹੈਗਾ ਉਹਨੂੰ ਅਕਸ਼ ਨੂੰ ਢਾਹ ਨਹੀਂ ਲਾਉਂਦਾ?
ਠੀਕ ਹੈ,
ਇਹ ਸਵਾਲ ਜਿਹੜੇ ਕਈ ਜੁੜੇ ਹੋਏ ਆ ਗਿੱਲ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੇ ਇਹਦੇ ਨਾਲ ਜੁੜੇ ਹੋਏ ਆ ਮਸਲੇ ਦੇ ਨਾਲ, ਕਿਉਂਕਿ ਅੱਜ ਵੀ ਹੁਣ ਜਿਹੜੇ ਸਾਡੇ ਕੌਂਸਲਰ ਜਨਰਲ ਆਫ ਇੰਡੀਆ ਹੈਗੇ ਆ ਇੰਡੀਆ ਦੇ, ਉਹਨਾਂ ਨੇ ਬਕਾਇਦਾ ਪਰਸਪਰ ਆਪਣਾ ਜਿਹੜਾ ਇੱਕ ਸਟੈਂਡ ਰੱਖਣਾ, ਭਾਰਤ ਦਾ ਪੱਖ ਰੱਖਣਾ।
ਹਾਂਜੀ,
ਮੇਰੇ ਖਿਆਲ ਸ਼ਾਇਦ ਦੂਜੇ ਪਾਸੇ ਮੀਟਿੰਗ ਚੱਲ ਰਹੀ ਹੋਊਗੀ ਮੌਂਟਰੀਅਲ ਦੇ ਵਿੱਚ।
ਠੀਕ ਹੈ।
ਤੋਂ ਪਹਿਲਾਂ ਅੱਜ ਜਿਹੜੀ ਆ ਹੋਈ ਆ
ਸੋ ਇਸ ਵੇਲੇ ਜਦੋਂ ਹੁਣ ਆਪਣੀ ਗੱਲ ਇਹ ਆਪਾਂ ਸਾਂਝੀ ਕਰ ਰਹੇ ਹਾਂ, ਹੁਣ ਇਸ ਤੋਂ ਇਲਾਵਾ ਕੋਈ ਲੇਟੈਸਟ ਕੋਈ ਅਪਡੇਟ ਜਾਂ ਡਿਵੈਲਪਮੈਂਟ ਇਸ ਖਬਰ ਦੇ ਉੱਪਰ ਤੁਹਾਡੇ ਸਾਹਮਣੇ ਨਹੀਂ ਆਈ ਅਜੇ ਤੱਕ?
ਜੀ, ਇਹਦੇ ਤੋਂ ਇਹ ਜਿੱਦਾਂ ਮੈਂ ਦੱਸਿਆ ਸੀ ਕਿ ਉਧਰ ਉਧਰ ਹੀ ਬਿਆਨ ਜ਼ਰੂਰ ਆਏ ਆ ਪਰਸਪਰ। ਜਿਹੜੇ ਐਸ ਜੈਸ਼ੰਕਰ ਹੈਗੇ ਆ ਵਿਦੇਸ਼ ਮੰਤਰੀ ਭਾਰਤ ਦੇ, ਉਹਨਾਂ ਦਾ ਬਿਆਨ ਆਇਆ ਸੀ, ਫਿਰ ਇੱਧਰੋਂ ਸਾਡੇ ਵਿਦੇਸ਼ ਮੰਤਰੀ ਕੈਨੇਡਾ ਦੇ ਉਹਨਾਂ ਦਾ ਵੀ ਬਿਆਨ ਆਇਆ ਸੀਗਾ।
ਹੂੰ ਹੂੰ
ਇਹ ਤੋਂ ਬਾਅਦ ਅੱਜ ਪੇਸ਼ੀ ਹੋਈ ਆ ਜੀ। ਇਹਨਾਂ ਤਿੰਨ ਜਿਹੜੇ ਆ ਸ਼ੱਕੀ ਦੋਸ਼ੀ, ਉਹਨਾਂ ਦੀ ਅੱਜ ਸਰੀ ਦੇ ਬੀਸੀ ਕੋਰਟ ਦੇ ਵਿੱਚ ਸਾਢੇ ਕੁ ਨੌ ਵਜੇ ਸਵੇਰੇ ਪੇਸ਼ੀ ਹੋਈ ਆ ਵੀਡੀਓ ਕਾਨਫਰੰਸ ਰਾਹੀਂ। ਉਹਨਾਂ ਦੇ ਜਿਹੜੇ ਵਕੀਲ ਹੈਗੇ ਆ ਉਹ ਕਾਫੀ ਚਰਚਿਤ ਵਕੀਲ ਜਿਹੜੇ ਹੈਗਾ ਆਪਣਾ ਪ੍ਰਸਿੱਧ ਵਕੀਲ ਹੈਗੇ ਆ ਰਿਚਰਡ ਫਿਊਲਰ, ਉਹ ਕਰਨ ਬਰਾੜ ਵੱਲੋਂ ਪੇਸ਼ ਹੋਏ ਆ।
ਹਾਂਜੀ,
ਜਿਹੜੇ ਕਰਨਪ੍ਰੀਤ ਸਿੰਘ ਆ ਉਹਨਾਂ ਵੱਲੋਂ ਮਿੱਚੀ ਐਨ ਐਸ ਉਹ ਪੇਸ਼ ਹੋਏ ਆ, ਤੇ ਜਿਹੜੇ ਕਰਨਪ੍ਰੀਤ ਆ ਉਹਨਾਂ ਦੇ ਵਕੀਲ ਵੀ ਸੀਗੇ ਡੈਨੀਅਲ ਮੋਂਗ, ਉਹ ਪੇਸ਼ ਨਹੀਂ ਹੋਏ ਤੇ ਉਹਨਾਂ ਜਗ੍ਹਾ ਤਾਨੀਆ ਸ਼ੈਪਨਾ ਨਾਮ ਵਕੀਲ ਹੋਇਆ। ਇਹ ਆਪਣੇ ਸਰੋਤਿਆਂ ਨੂੰ ਦੱਸਦੇ ਹਾਂ ਕਿ ਜਿਹੜੇ ਵਕੀਲ ਹੈਗੇ ਨੇ ਫੀਸਾਂ ਕ੍ਰਿਮੀਨਲ ਕੋਰਟ ਦੇ ਵਿੱਚ ਕਾਫੀ ਮਹਿੰਗੀਆਂ ਫੀਸਾਂ ਹੁੰਦੀਆਂ ਨੇ।
ਠੀਕ ਹੈ,
ਸੋ ਇਹ ਚਰਚਾ ਹੁਣ ਨਾਲ ਨਾਲ ਇਹ ਵੀ ਚੱਲ ਰਹੀ ਹੈ ਕਿ ਇਹਨਾਂ ਦੀਆਂ ਫੀਸ ਜਿਹੜੀਆਂ ਅਦਾ ਕੀਤੀਆਂ ਗਈਆਂ ਆ, ਕੀ ਕੈਨੇਡਾ ਗੌਰਮੈਂਟ ਨੇ ਖੁਦ ਪ੍ਰੋਵਾਈਡ ਕੀਤੇ ਆ ਉਹਨਾਂ ਨੂੰ, ਆਪਣੇ ਸਿਸਟਮ ਤੌਰ ਤੇ ਪ੍ਰੋਵਾਈਡ ਕੀਤੇ ਜਾਂਦੇ ਆ ਜੀ ਵਕੀਲ, ਠੀਕ ਹੈ ਜੀ, ਜਾਂ ਫਿਰ ਇਹਨਾਂ ਵੱਲੋਂ ਖੁਦ ਹਾਇਰ ਜਿਹੜੇ ਆ ਕੀਤੇ ਗਏ ਜਾਂ ਕਿੰਨਾਂ ਵੱਲੋਂ ਫੀਸਾਂ ਜਿਹੜੀਆਂ ਅਦਾ ਕੀਤੀਆਂ ਗਈਆਂ।
ਹੂੰ ਹੂੰ
ਪਰ ਮੁੱਖ ਤੌਰ ਤੇ ਆਪਾਂ ਇਸ ਆਪਣੇ ਮੁੱਖ ਜਿਹੜਾ ਵਿਸ਼ਾ ਹੈਗਾ ਉਹਦੇ ਤੇ ਆ ਜਾਂਦੇ ਹਾਂ ਕਿ ਅੱਜ ਜਦੋਂ ਇਹ ਚਰਚਾ 'ਚ ਹੈਗੇ ਆ ਦੋਵਾਂ ਦੇਸ਼ਾਂ ਦੇ ਸਬੰਧ, ਦੋਵੇਂ ਭਾਈਚਾਰੇ ਜਿਹੜੇ ਹੈਗੇ ਆ, ਜਿਹੜਾ ਡਾਇਸਪੋਰਾ ਵੱਡਾ ਜਿਹੜਾ ਭਾਰਤ ਤੋਂ ਸਾਊਥ ਜਿਹੜਾ ਇੰਡੀਆ ਤੋਂ ਵੱਸਦਾ ਹੈਗਾ ਇੱਥੇ, ਇਨਕਲੂਡਿੰਗ ਪੰਜਾਬੀ ਭਾਈਚਾਰਾ, ਉਹ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਵੱਲ ਦੇਖ ਰਿਹਾ ਹੈਗਾ ਆ। ਜਦੋਂ ਪਰਸਪਰ ਸੰਬੰਧਾਂ 'ਚ ਇੰਨਾ ਵੱਡਾ ਤਣਾਅ ਪੈਦਾ ਹੋਇਆ ਤੇ ਇਹੋ ਜਿਹੇ ਮੌਕੇ ਦੇ ਉੱਪਰ ਇਹ ਖਬਰ ਆਉਣੀ ਕਿ ਵੀਹ ਸੌ ਅਠਾਰਾਂ ਦਾ ਜਿਹੜਾ ਟ੍ਰਿਪ ਸੀਗਾ ਜਿਹੜਾ ਉਸ ਸਮੇਂ ਤੇ ਆਪਣੇ ਆਪ ਵਿੱਚ ਬੜਾ ਚਰਚਾ 'ਚ ਰਿਹਾ ਸੀ।
ਹਾਂਜੀ,
ਸਾਨੂੰ ਪਤਾ ਸੀਗਾ ਕਿ ਜਿਹੜੀ ਪ੍ਰਾਪਤੀ ਵੱਲੋਂ ਆਪੋਜੀਸ਼ਨ ਜਿਹੜੇ ਲੀਡਰ ਹੈਗੇ ਉਹਨਾਂ ਵੱਡੇ ਸਵਾਲ ਉਠਾਏ ਸੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਵੱਲ ਤੇ ਕਿ ਉਹਨਾਂ ਦੀ ਕੀ ਪ੍ਰਾਪਤੀ ਇਸ ਦੌਰੇ ਦੌਰਾਨ ਰਹੀ ਆ। ਪਰ ਜੇ ਕੀ ਉਹ ਪ੍ਰੈਸ਼ਰਾਈਜ਼ ਹੋ ਕੇ ਜੀ।
ਠੀਕ ਹੈ ਜੀ। ਜੀ ਜੀ ਆਪਾਂ ਇੱਕ ਕਾਲ ਲੈ ਲੈਂਦੇ ਜੀ, ਆਪਾਂ ਫਿਰ ਆਪਣੀ ਗੱਲਬਾਤ ਨੂੰ ਅੱਗੇ ਵਾਈਂਡ ਅਪ ਕਰ ਦਿੰਦੇ ਜੀ। ਹਾਂਜੀ ਰਾਜ ਜੀ, ਤੁਸੀਂ ਆਉਂਦੀ ਰਹੋ ਜੀ। ਰਾਜ ਕਸ਼ਯਪ ਲਿਖਿਆ ਆ ਰਿਹਾ ਜੀ ਤੁਹਾਡਾ ਨਾਮ।
सर, मेरे को सिर्फ वो नंबर चाहिए था। आपने वो ट्रैवल वाले का नंबर पंजाबी में बताया, मुझे समझ भी नहीं आया। If you don't mind sharing it.
ਹਾਂਜੀ ਸਰ, ਆਪ ਆਪ ਹਾਂਜੀ sir, nine o five five eight eight
Ji.
Ji,
five one zero zero.
thank you sir, मैं इसलिए यही रीजन था phone का।
No problem sir, nine o five five eight eight five one zero zero.
Thank you.
ਸ਼ੁਕਰੀਆ ਜੀ, ਸ਼ੁਕਰੀਆ ਜੀ। ਰੰਧਾਵਾ ਸਾਹਿਬ, ਆਪਾਂ ਹੁਣ ਆਪਣੀ ਗੱਲਬਾਤ ਨੂੰ ਵਾਈਂਡ ਅਪ ਕਰ ਦਿੰਦੇ ਹਾਂ ਜੀ। ਆਈ ਨੋ ਕਿ ਇਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਤਰ੍ਹਾਂ ਦੀ ਡਿਵੈਲਪਮੈਂਟਸ ਜਿਹੜੀਆਂ ਦੇਖਣ ਸੁਣਨ ਨੂੰ ਮਿਲਣਗੀਆਂ ਇਸ ਖਬਰ ਨੂੰ ਲੈ ਕੇ ਵੀ, ਔਰ ਕੈਨੇਡੀਅਨ ਡਿਪਲੋਮੈਟਿਕ ਜਦੋਂ ਆਪਾਂ ਗਰਾਊਂਡਸ ਦੀ ਗੱਲ ਕਰਦੇ ਹਾਂ ਜਾਂ ਫਿਰ ਜਿਵੇਂ ਅਹੁਦੇ ਦੇ ਹਿਸਾਬ ਦੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਇੱਕ ਤਾਂ ਵੈਸੇ ਹੀ ਬੜਾ ਉਸ ਵੇਲੇ ਹਾਸੋਹੀਣੀ ਜਿਹੀ ਸਥਿਤੀ ਕਈ ਥਾਵਾਂ ਦੇ ਉੱਤੇ ਦੇਖਣ ਸੁਣਨ ਨੂੰ ਜਾਂ ਖਬਰਾਂ ਦੇ ਵਿੱਚ ਟਰੋਲਿੰਗ ਬਹੁਤ ਹੋਈ ਸੀ ਜਸਟਿਨ ਟਰੂਡੋ ਹੋਰਾਂ ਦੀ, ਤਾਂ ਉਸ ਵੇਲੇ ਜਿਹੜੇ ਕੈਨੇਡੀਅਨ ਸਨ ਉਹ ਇਸ ਗੱਲ ਨੂੰ ਫੀਲ ਕਰ ਰਹੇ ਸਨ, ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਲੋਕ ਜਦੋਂ ਵੀ ਕਿਸੇ ਵੀ ਇੱਕ ਅਹੁਦੇ ਦੇ ਹਿਸਾਬ ਦੇ ਨਾਲ ਦੇਖਦੇ ਆ, ਤਾਂ ਬੇਸ਼ੱਕ ਕੋਈ ਕੰਜ਼ਰਵੇਟਿਵ ਸੀ ਜਾਂ ਕੋਈ ਲਿਬਰਲ ਸੀ ਜਾਂ ਐਨ ਡੀ ਪੀ ਸੀ, ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਜ਼ਰੂਰ ਰੰਜ ਜਿਹਾ ਲੱਗਦਾ ਸੀ ਕਿ ਯਾਰ ਹਾਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਸ ਤਰੀਕੇ ਦੇ ਨਾਲ ਟਰੀਟ ਕੀਤਾ ਗਿਆ ਉਹਦੇ ਵਿੱਚ ਬਹੁਤਾ ਖੁਸ਼ੀ ਨਹੀਂ ਮਨਾਈ ਗਈ, ਬਹੁਤੇ ਲੋਕ ਇਸ ਗੱਲ ਨੂੰ ਪਸੰਦ ਨਹੀਂ ਕੀਤਾ ਗਿਆ। ਭਾਵ ਇਹ ਹੋ ਗਿਆ ਕਿ ਔਰ ਹੁਣ ਉਹਦੀਆਂ ਪਰਤਾਂ ਕੁਛ ਹੋਰ ਖੁੱਲ੍ਹ ਕੇ ਆ ਰਹੀਆਂ ਨੇ ਔਰ ਜੇ ਪਤਾ ਨਹੀਂ ਕੀ ਕੁਛ ਲੁਕਿਆ ਹੋਣਾ।
ਬਿਲਕੁਲ, ਇਹਦੇ ਵਿੱਚ ਇਸ ਖੁਲਾਸੇ 'ਚ ਜਿਹੜਾ ਭਾਰਤ ਦਾ ਅਕਸ਼ ਹੈਗਾ ਐਜ ਏ ਡੈਮੋਕ੍ਰੇਸੀ ਆਪਾਂ ਕੰਟਰੀ ਕਹੀਏ ਤੇ, ਕਿਉਂਕਿ ਭਾਰਤ ਆਪਣੇ ਨੂੰ ਐਸਟੈਬਲਿਸ਼ ਜਿਹੜਾ ਕੀਤਾ ਭਾਰਤ ਨੇ ਇੱਕ ਵੱਡੀ ਡੈਮੋਕ੍ਰੇਸੀ ਦੇ ਰੂਪ ਦੇ ਵਿੱਚ, ਜਦੋਂ ਅੰਤਰਰਾਸ਼ਟਰੀ ਮੰਚ ਤੇ ਭਾਰਤ ਜਾਂਦਾ ਰਿਹਾ ਤੇ ਆਪਣੇ ਆਪ ਨੂੰ ਉਹਨੇ ਰਿਪਰੈਜ਼ੈਂਟ ਕੀਤਾ ਇਸ ਗੱਲ ਨੂੰ। ਸੋ ਉਧਰ ਵੀ ਓਨੇ ਹੀ ਸਵਾਲ ਉੱਠਦੇ ਆ ਕਿ ਕੀ ਕਿਸੇ ਦੇਸ਼ ਦੀ ਮਹਿ ਜਿਹੜਾ ਪ੍ਰਧਾਨ ਮੰਤਰੀ ਉਹਦੀ ਮਹਿਮਾਨ ਨਵਾਜ਼ੀ ਦੇ ਦਰਮਿਆਨ ਇੱਦਾਂ ਦੇ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕਰਨਾ ਜਾਇਜ਼ ਹੈਗਾ ਆ ਭਾਰਤ ਵਾਸਤੇ? ਜੇ ਵਾਕਿਆ ਹੀ ਜਿਹੜਾ ਸੋਰਸ ਆਪਾਂ ਮੰਨ ਲਈਏ, ਕਿਉਂਕਿ ਜਿਹੜਾ ਵੱਡਾ ਮੇਨਸਟ੍ਰੀਮ ਜਿਹੜਾ ਮੀਡੀਆ ਹੁੰਦਾ ਨਾ ਗਿੱਲ ਸਾਹਿਬ, ਉਹਨਾਂ ਨੇ ਜਿਹੜੇ ਡਾਇਰੈਕਟ ਜਿਹੜੇ ਇੱਦਾਂ ਦੇ ਐਕਸ ਅਫੀਸ਼ੀਅਲਸ ਹੁੰਦੇ ਆ ਪੀ ਐਮ ਓ ਆਫਿਸ ਤੋਂ, ਉਹਨਾਂ ਨਾਲੋਂ ਟੱਚ ਰਹਿੰਦੇ ਹੈਗੇ, ਉਹਨਾਂ ਦੀ Interview ਕਰਦੇ ਰਹਿੰਦੇ ਆ। ਮੈਨੂੰ ਲੱਗਦਾ ਹੈਗਾ ਕਿ ਉਹਨਾਂ ਕੋਲ ਜਿਹੜੀ ਜਾਣਕਾਰੀ ਹੋਊਗੀ, ਇਹਨੂੰ ਇਗਨੋਰ ਵੀ ਆਪਾਂ ਨਹੀਂ ਕਰ ਸਕਦੇ ਕਿਸੇ ਤਰੀਕੇ ਦੇ ਨਾਲ, ਕਿਸੇ ਬੇਸ ਦੇ ਉੱਪਰ ਹੀ ਆਰਟੀਕਲ ਇੱਦਾਂ ਦੇ ਆਉਂਦੇ ਆ। ਸੋ ਆਉਣ ਵਾਲੇ ਸਮੇਂ ਵਿੱਚ ਕਈ ਜਿਹੜੇ ਕੰਸਰਨ ਇਹਦੇ ਨਾਲ ਜੁੜੇ ਹੋਣਗੇ, ਪਰ ਮੈਨੂੰ ਵੀ ਜੇ ਆਪਾਂ ਆਪਣੀ ਕ੍ਰਿਟੀਕਲ ਵਿਊ ਤੋਂ ਦੇਖਣਾ ਹੋਵੇ ਤੇ ਪੀ ਐਮ ਓ ਆਫਿਸ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਜਿਹੜਾ ਇਹਦੇ ਤੇ ਐਡਰੈਸ ਕਰਨਾ ਚਾਹੀਦਾ ਜੀ, ਇਹਦੇ ਤੇ ਆਪਣਾ ਪੱਖ ਜ਼ਰੂਰ ਰੱਖਣਾ ਚਾਹੀਦਾ, ਤਾਂ ਜੋ ਜਿਹੜਾ ਸਾਡੇ ਜਿਹੜੇ ਕੈਨੇਡੀਅਨ ਜਿਹੜੇ ਹੈਗੇ ਆ, ਜਿੰਨਾ ਆਪਾਂ ਕੈਨੇਡਾ ਦੇ ਵਾਸੀ ਹੈਗੇ ਆ, ਇਸ ਗੱਲ ਲਈ ਸ਼ੋਰਡ ਹੋਈਏ ਕਿ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਹੁਦਾ ਹੈਗਾ ਆ, ਉਹਦੀ ਗਰਿਮਾ, ਉਹਦਾ ਮਾਣ ਸਨਮਾਨ ਹੈਗਾ ਆ, ਉਹ ਬਰਕਰਾਰ ਹੈਗਾ ਤੇ ਕਿਸੇ ਤਰ੍ਹਾਂ ਦਾ ਵੀ ਇੱਦਾਂ ਦਾ ਪ੍ਰੈਸ਼ਰ ਹੈ ਜਿਹੜਾ ਪ੍ਰਧਾਨ ਮੰਤਰੀ ਉਹਨਾਂ ਨੇ ਨਹੀਂ ਮੰਨਿਆ।
ਜੀ
ਜੀ
ਸਰ, ਬਹੁਤ ਮਿਹਰਬਾਨੀ, thank you so ਮੱਚ ਅੱਜ ਦੇ ਲਈ ਸਾਡੀ ਇਸ ਗੱਲਬਾਤ ਨੂੰ ਸਾਡੇ ਸਰੋਤਿਆਂ ਦੇ ਲਈ ਪਹੁੰਚਦੀ ਕਰਨ ਦੇ ਲਈ। ਕੁਛ ਹੋਰ ਕਹਿਣਾ ਹੋਵੇ ਜੀ ਅਖੀਰ 'ਚ?
ਸ਼ੁਕਰੀਆ ਗਿੱਲ ਸਾਹਿਬ, ਧੰਨਵਾਦ ਜੀ।
ਬੜੀ ਮਿਹਰਬਾਨੀ। ਸੋ ਦੋਸਤੋ, ਇਹ ਸਨ ਸਰਦਾਰ ਗੁਰਮੁਖ ਸਿੰਘ ਬਾਰੀਆ ਹੋਣੀ, ਜਿਨ੍ਹਾਂ ਦੇ ਨਾਲ ਸਾਡੀ ਇਹ ਵਿਸ਼ੇਸ਼ ਗੱਲਬਾਤ ਜਿਹਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਭਾਰਤ ਦੌਰੇ ਦੌਰਾਨ ਜਸਟਿਨ ਟਰੂਡੋ ਹੋਰਾਂ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਫਲਾਈਟ ਨੂੰ ਲੈਂਡ ਕਰਨ ਤੋਂ ਪਹਿਲਾਂ ਕੁਝ ਟਰਮਸ ਐਂਡ ਕੰਡੀਸ਼ਨਸ ਰੱਖੀਆਂ ਗਈਆਂ, ਉਹਨਾਂ ਨੂੰ ਲੈਂਡ ਕਰਨ ਦੇ ਲਈ ਕਿਹਾ ਗਿਆ ਕਿ ਤੁਹਾਡੀ ਫਲਾਈਟ ਨੂੰ ਤਾਂ ਹੀ ਲੈਂਡ ਹੋਣ ਦਿੱਤਾ ਜਾਏਗਾ, ਜਿਹਦੇ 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 ਗਲੋਬ ਐਂਡ ਮੇਲ ਦੇ ਵਿੱਚ ਆਰਟੀਕਲ ਦੇ ਆਧਾਰ ਦੇ ਉੱਤੇ ਅਸੀਂ ਤੁਹਾਡੇ ਨਾਲ ਇਹ ਜਿਹੜੀ ਅਪਡੇਟ ਸਾਂਝੀ ਕੀਤੀ ਹੈ। ਬੇਸ਼ੱਕ ਉੱਥੇ ਕਿਹਾ ਗਿਆ ਕਿ ਕੁਝ ਅਫੀਸ਼ੀਅਲਸ, ਪਰ ਲੱਗ ਰਿਹਾ ਹੈ ਕਿ ਉਸ ਵੇਲੇ ਦੀਆਂ ਜਿਹੜੀਆਂ ਮੀਟਿੰਗਸ ਹੋ ਸਕਦਾ ਕੁਝ ਜਿਹੜੇ ਭਾਰਤੀ ਅਫੀਸ਼ੀਅਲਸ ਜਾਂ ਫਿਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਵੀ ਜ਼ਿਕਰ ਹੋਵੇ ਇਸ ਗੱਲ ਦੇ ਨਾਲ ਕਿ ਉਹਨਾਂ ਨੇ ਆਪਣੇ ਪੱਖ ਰੱਖਣੇ ਸਨ ਜਾਂ ਉਹਨਾਂ ਨੇ ਆਪਣਾ ਕੋਈ ਵਿਰੋਧ ਜਤਾਉਣਾ ਸੀ, ਜਾਂ ਉਸ ਵੇਲੇ ਉਹਨਾਂ ਦੇ ਕਹਿਣ ਮੁਤਾਬਕ ਜੇ ਜਿਹੜੇ ਕੈਨੇਡਾ ਦੇ ਵਿੱਚ ਕੁਝ ਇਹੋ ਜਿਹੀਆਂ ਜਥੇਬੰਦੀਆਂ ਜਾਂ ਸੰਸਥਾਵਾਂ ਜਾਂ ਕੁਝ ਲੋਕ ਜਿਹੜੇ ਭਾਰਤ ਵਿਰੋਧੀ ਜਾਂ ਖਾਸ ਤੌਰ 'ਤੇ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਵੀ ਕੀਤਾ ਸੀ, ਜਾਂ ਹੋਰ ਵੀ ਬਹੁਤ ਸਾਰੀਆਂ ਉਸ ਵੇਲੇ ਦੀਆਂ ਘਟਨਾਵਾਂ ਹੋ ਸਕਦੀਆਂ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਹੋ ਸਕਦਾ ਕਿ ਇਹ ਜਿਹੜੀ ਗੱਲਬਾਤ ਨੂੰ ਅੱਗੇ ਅੱਜ ਗਲੋਬ ਐਂਡ ਮੇਲ ਦੇ ਵਿੱਚ ਨਸ਼ਰ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀਆਂ ਕੀ ਹੋਰ ਡਿਵੈਲਪਮੈਂਟਸ ਹੁੰਦੀਆਂ ਨੇ, ਉਹਦੇ ਉੱਤੇ ਵੀ ਜ਼ਰੂਰ ਚਰਚਾ ਕਰਦੇ ਰਵਾਂਗੇ।